ਬੌਲ ਮਾਰਦਾ ਰਹਿੰਦਾ ਜਾਂ ਬੋਲੇ ਕਮਲੇ ਨੇ ਜੀ।
ਹਾਂ, ਉਹ ਠੀਕ ਹਾਂ, ਉਹ ਠੀਕ ਹੋਣਗੇ ਜੀ।
ਇਹਦੇ ਜੀ ਮਤਲਬ ਆ ਜੋੜਾ ਸਾਹਿਬ ਲਾਣਾ ਪੈਂਦਾ ਮੱਥੇ ਤੇ ਮਤਲਬ ਇੱਥੇ।
ਹਾਂਜੀ, ਜੋੜਾ ਸਾਹਿਬ ਲਾਣਾ ਪੈਂਦਾ। ਸਾਹ ਤੋਂ ਜੋੜਾ ਕੱਢਿਆ ਅਤੇ ਕਮਲੀ ਦੇ ਮੱਥੇ ਨਾਲ ਲਾ ਤਾ।
ਹੂੰ। ਹਾਂਜੀ।
ਜਦੋਂ ਮੱਥੇ ਨਾਲ ਲਾਇਆ ਤਾਂ ਉਹਦਾ ਸਰੀਰ ਠੀਕ ਹੋ ਗਿਆ।
ਠੀਕ ਹੈ ਜੀ।
ਗੁਰੂ ਅਮਰਦਾਸ ਨੇ ਇੱਕ ਘੰਟੇ 'ਚ ਮਹਾਰਾਜ ਜੀ ਐਸੀ ਕਿਰਪਾ ਹੋ ਗਈ, ਉਹਦਾ ਸਰੀਰ ਨੂੰ ਪਸੀਨਾ ਆਇਆ, ਪਸੀਨਾ ਆਇਆ ਤਾਂ ਖੁੱਲ੍ਹ ਗਿਆ ਸਰੀਰ ਸਾਰਾ। ਅਤੇ ਉਹ ਦੂਜੀ ਮੰਜ਼ਿਲ 'ਤੇ ਲੰਗਰ 'ਤੇ ਚੜ੍ਹੇ ਅਤੇ ਉਤਰੇ, ਚੜ੍ਹੇ ਅਤੇ ਉਤਰੇ, ਬੜੀ ਖੁਸ਼।
ਅੱਜ ਪਹੁੰਚੇ ਜੀ ਆਪਾਂ ਗੁਰਦੁਆਰਾ ਜੀ ਪਾਹਿਨ ਸਾਹਿਬ ਸੱਚੀ ਮੰਜੀ ਸੈਦੇ ਵਾਲੇ। ਅੱਜ ਜੀ ਆਪਾਂ ਉਰੇ ਸਾਰੇ ਇਤਿਹਾਸ ਬਾਰੇ ਤੁਹਾਨੂੰ ਦੱਸਾਂਗੇ ਤੇ ਉਹਨਾਂ ਨੂੰ ਮਿਲਾਵਾਂਗੇ ਜੀ ਜਿਨ੍ਹਾਂ ਦੇ ਬਜ਼ੁਰਗਾਂ ਨੇ ਜੀ ਬਾਰਾਂ ਸਾਲ ਅਮਰਦਾਸ ਜੀ ਦੀ ਜੀ ਮਤਲਬ ਸੇਵਾ ਕਰੀ, ਉਹਨਾਂ ਦੀ ਭਗਤੀ ਕਰੀ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਠੀਕ ਠਾਕ ਜੀ?
ਜਿਹੜਾ ਹਾਂਜੀ ਵਧੀਆ ਜੀ।
ਹਾਂਜੀ।
ਉਰੇ ਮਤਲਬ ਕਿਹੜੀਆਂ ਕਿਹੜੀ ਬਿਮਾਰੀਆਂ ਦਾ ਇਲਾਜ ਹੁੰਦਾ ਜੀ, ਮਤਲਬ ਕਿ ਮੰਨ ਕੇ ਚੱਲੋ ਜਿਵੇਂ ਕੋਈ?
ਇੱਥੇ ਜੀ ਜਿਹੜੀਆਂ ਮਤਲਬ ਬਿਮਾਰੀਆਂ ਪਹਿਲਾਂ ਉਹਨਾਂ ਦਾ ਕੋਈ ਇਲਾਜ ਨਹੀਂ ਸੀ ਹੁੰਦਾ ਇਸ ਦੁਨੀਆ ਦੇ ਉੱਤੇ।
ਠੀਕ ਹੈ ਜੀ।
ਹਜੀਰਾਂ ਦਾ ਇਲਾਜ ਕੋਈ ਨਹੀਂ ਸੀ।
ਠੀਕ ਹੈ ਜੀ। ਹਜੀਰਾ ਕੀ ਚੀਜ਼ ਹੁੰਦੀ ਹੈ ਜੀ?
ਹਜੀਰਾਂ ਜਿਹੜੀਆਂ ਕਿ ਆਪਾਂ ਗਲ ਦੇ ਉੱਤੇ ਹੁੰਦੀਆਂ ਨੇ, ਉਹਦੇ 'ਚ ਚਿੱਟੀ ਚਿੱਟੀ ਪੀਕ ਨਿਕਲਦੀ ਹੈ।
ਠੀਕ ਹੈ ਜੀ।
ਮੱਝਾਂ ਦੇ ਵੀ ਹੁੰਦੀਆਂ ਹਜੀਰਾਂ ਅਤੇ ਬੰਦਿਆਂ ਦੇ ਵੀ ਹੁੰਦੀਆਂ ਨੇ।
ਕੈਂਸਰ ਜਿਵੇਂ ਕੈਂਸਰ ਵਾਂਗੂ ਹੋ ਜਾਂਦਾ ਜੀ।
ਉਹ ਕੈਂਸਰ ਦਾ ਰੋਗ ਇੱਕ ਜਾਨਲੇਵਾ, ਉਹ ਆਮ ਡਾਕਟਰ ਤੋਂ ਇਲਾਜ ਨਹੀਂ ਹੁੰਦਾ ਉਹਦਾ ਜੀ।
ਠੀਕ ਹੈ ਜੀ।
ਜਿਹੜਾ ਕਿ ਗੁਰੂ ਅਮਰਦਾਸ ਨੇ ਇਹਨੂੰ ਵਰ ਦਿੱਤਾ ਵੀ ਹਜੀਰਾਂ ਠੀਕ ਹੋਣਗੀਆਂ।
ਠੀਕ ਹੈ ਜੀ।
ਹਲਕੇ ਕੁੱਤੇ ਦਾ ਕੱਟਾ ਹੋਇਆ ਅਤੇ ਸ਼ਦਾਈ ਜਿਹਦਾ ਦਿਮਾਗ ਖਰ ਮੈਂਟਲ ਹੋ ਜਾਏ, ਉਹ ਹਾਂ ਉਹ ਠੀਕ ਹਾਂ ਉਹ ਠੀਕ ਹੋਣਗੇ ਜੀ।
ਹੂੰ। ਮੈਂਟਲ ਹੋ ਜਾਣਾ ਜਿਹੜਾ ਬੰਦਾ, ਮਤਲਬ ਬੌਲ ਮਾਰਦਾ ਰਹਿੰਦਾ ਜਾਂ ਬੋਲੇ ਕਮਲੇ ਨੇ ਜੀ। ਇਹਦੇ ਜੀ ਮਤਲਬ ਆ ਜੋੜਾ ਸਾਹਿਬ ਲਾਣਾ ਪੈਂਦਾ ਮੱਥੇ ਤੇ ਮਤਲਬ ਇੱਥੇ।
ਹਾਂਜੀ, ਜੋੜਾ ਸਾਹਿਬ ਲਾਉਣਾ ਪੈਂਦਾ।
ਇਹ ਕਿਹੜੇ ਦਿਨ ਲਵਾਉਣਾ ਪੈਂਦਾ ਜੀ?
ਇਹਦੇ ਕੋਈ ਦਿਨ ਨਹੀਂ ਜੀ, ਕੋਈ ਵਾਰ ਨਹੀਂ, ਕੋਈ ਤਰੀਕ ਨਹੀਂ ਇਹਦੀ ਜੀ।
ਠੀਕ ਹੈ ਜੀ।
ਹਰ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋੜਾ ਸਾਹਿਬ ਲੱਗਦਾ ਜੀ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ।
ਇੱਥੇ
ਇੱਕ ਜਿਹੜੀ ਉਰੇ ਇੱਕ ਰੱਖ ਲੈਣੀ ਪੈਂਦੀ ਆ, ਉਹ ਕੀ ਉਹ ਹੈ ਜੀ?
ਉਹ ਜਿਹੜੀ ਚਰਨ ਧੂੜ ਉਹਨੂੰ ਕਹਿੰਦੇ ਨੇ ਜੀ, ਗੋਕਿਆਂ ਦਾ ਗੋਹਾ ਤਿਆਰ ਇਕੱਠਾ ਕਰਕੇ ਉਹਨੂੰ ਥੱਲੇ ਲਪ ਲਪਾਈ ਕਰਕੇ ਅਤੇ ਉਹਦੀ ਢੇਰੀ ਲਾ ਕੇ ਅਤੇ ਉਹ 'ਤੇ ਦੇਸੀ ਘਿਓ ਮਤਲਬ ਪਾ ਕੇ ਥੋੜ੍ਹਾ ਜਿਹਾ ਉਹ ਗੋਕੇ ਗੋਹੇ ਨੂੰ ਅਗਨੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉਹਦੀ ਫਿਰ ਚਰਨ ਧੂੜ ਬਣਦੀ ਜੀ।
ਠੀਕ ਹੈ ਜੀ।
ਉਹਨੂੰ ਫਿਰ ਜਦੋਂ ਸੜ ਕੇ ਸੁਆਹ ਹੋ ਜਾਂਦੇ ਨੇ, ਉਹਨੂੰ ਫਿਰ ਛਾਣ ਕੇ ਮਲ ਕੇ ਅਤੇ ਛਾਣਿਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਚਰਨ ਧੂੜ ਨੂੰ ਜੋੜਾ ਸਾਹਿਬ ਦੀ ਛੋਹ ਪ੍ਰਾਪਤ ਹੁੰਦੀ ਜੀ ਅਤੇ ਉਹ ਤੋਂ ਬਾਅਦ ਉਹ ਚਰਨ ਧੂੜ ਬਣ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਮਤਲਬ ਕਿੰਨਾ ਕੁ ਚਿਰ ਜਿਹੜੇ ਤੁਹਾਡੇ ਬਜ਼ੁਰਗ ਸੀਗੇ ਜਿਨ੍ਹਾਂ ਨੂੰ ਆ ਮਤਲਬ ਆਹ ਜੋੜਾ ਸਾਹਿਬ ਲਾਉਣ ਦੀ ਸੇਵਾ ਮਿਲੀ ਹੈ, ਉਹਨਾਂ ਨੇ ਕਿੰਨਾ ਕੁ ਚਿਰ ਬਾਬਾ ਜੀ ਦੀ ਸੇਵਾ ਕਰੀ ਸੀਗੀ ਜੀ?
ਹੂੰ। ਹਾਂਜੀ। ਉਹਨਾਂ ਨੇ ਸੇਵਾ ਕੀਤੀ ਸੀ ਬਾਰਾਂ ਸਾਲ, ਬਾਰਾਂ ਗੁਰੂ ਅਮਰਦਾਸ ਦੀ ਸੇਵਾ ਕੀਤੀ ਗੋਇੰਦਵਾਲ ਸਾਹਿਬ।
ਅੱਛਾ ਜੀ, ਬਾਬਾ ਅਮਰਦਾਸ ਜੀ ਦੀ ਜੀ।
ਅਤੇ ਉੱਥੇ ਮਤਲਬ ਜਿਹੜੇ ਭਾਂਡੇ ਹੁੰਦੇ ਹਨ ਲੰਗਰ ਦੇ, ਉਹ ਸਾਰੀ ਪੰਡ ਬੰਨ੍ਹ ਕੇ ਲੈ ਜਾਂਦੇ ਹਨ ਅਤੇ ਬਿਆਸਾ 'ਤੇ ਉਹਨਾਂ ਨੂੰ ਮਾਂਜ ਕੇ ਸੁੱਚੇ ਸੁੱਚੇ ਪਵਿੱਤਰ ਕਰਕੇ ਅਤੇ ਵਾਪਸ ਲਿਆਉਂਦੇ ਹਨ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਉਹ ਡਿਊਟੀ ਕਰਦੇ ਹਨ ਜੀ ਲੰਗਰ ਦੀ, ਜਿਹੜੀ ਕਿ ਬਾਲਣ ਵਾਸਤੇ ਜੰਗਲ 'ਚ ਜਾਂਦੇ, ਉੱਥੋਂ ਸੁੱਕਾ ਬਾਲਣ ਲਿਆ ਕੇ ਅਤੇ ਲੰਗਰ ਦੀ ਸੇਵਾ ਕਰਦੇ।
ਹੂੰ। ਹੂੰ। ਠੀਕ ਹੈ ਜੀ।
ਬਾਰਾਂ ਸਾਲ ਕੀਤੀ ਸੇਵਾ ਜੀ ਉਹਨਾਂ ਨੇ।
ਠੀਕ ਹੈ। ਇੱਕ ਜਿਹੜੀ ਅੰਦਰ ਆਪਣੇ ਆ ਫੋਟੋ ਲੱਗੀ ਹੋਈ ਹੈ, ਇਹ ਕੌਣ ਸੀ ਜਿਨ੍ਹਾਂ ਨੇ ਬਾਬਾ ਜੀ ਐਂ ਲੱਗ ਰਹੇ ਨੇ ਉਹ ਕਰਨ ਜੀ?
ਉਹ ਇਸ ਤਰ੍ਹਾਂ ਹੀ ਜੇ ਕਿ ਇਹ ਮਤਲਬ ਪੰਜ ਸਿੱਖਾਂ ਦੀ ਸੇਵਾ ਲਾਈ ਸੀ ਗੁਰੂ ਅਮਰਦਾਸ ਨੇ।
ਗੋ ਠੀਕ ਹੈ ਜੀ। ਠੀਕ ਹੈ ਜੀ।
ਭਾਈ ਬੱਲੂ ਜੀ ਮਤਲਬ ਉੱਥੇ ਸੇਵਾ ਕਰਦੇ ਸਨ।
ਹੂੰ।
ਉਹਨਾਂ ਨੇ ਗੁਰੂ ਅਮਰਦਾਸ ਅੱਗੇ ਬੇਨਤੀ ਕੀਤੀ ਵੀ ਮਹਾਰਾਜ, ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ, ਆਪਣੇ ਕੋਲ ਜਗ੍ਹਾ ਨਹੀਂ ਹੈ ਅਤੇ ਇੱਥੇ ਆਪਾਂ ਹੋਵੇ ਨਾ, ਜੇ ਤੁਸੀਂ ਕਹੋ ਤਾਂ ਇਮਾਰਤਾਂ ਹੋਰ ਤਿਆਰ ਕਰੀਏ।
ਹੂੰ। ਹੂੰ। ਹੂੰ।
ਅਤੇ ਗੁਰੂ ਅਮਰਦਾਸ ਨੇ ਆਖਿਆ ਵੀ ਠੀਕ ਹੈ, ਚੰਗੀ ਗੱਲ ਇਹ ਜ।
ਠੀਕ ਹੈ ਜੀ।
ਅਤੇ ਉਹਨਾਂ ਨੇ ਫਿਰ ਪੰਜ ਸਿੱਖਾਂ ਨੂੰ ਘੱਲਿਆ ਸੀ, ਜਿਹਦੇ ਭਾਈ ਬੱਲੂ, ਸੱਜਣ ਸੱਚ ਅਤੇ ਉਹਦਾ ਭਤੀਜਾ ਸੌਣਮਲ ਜਿਹੜਾ ਸੀ, ਉਹਨੂੰ ਜਥੇਦਾਰ ਸੌਂਪਿਆ ਗਿਆ ਸੀ।
ਠੀਕ ਹੈ ਜੀ। ਹੂੰ। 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 ਠੀਕ ਹੈ ਜੀ।
ਉਹ ਜਦੋਂ ਜੰਗਲ ਨੂੰ ਜਾਣ ਲੱਗੇ ਅਤੇ ਤੈਨੂੰ ਪਤਾ ਵੀ ਉਹ ਪਹਾੜੀ ਏਰੀਏ 'ਚ ਜਾਣਾ ਸੀ, ਉਹ ਗੁਰੂ ਨੂੰ ਤਾਂ ਮੰਨਦੇ ਨਹੀਂ ਸਨ।
ਹੂੰ। ਹੂੰ।
ਅਤੇ ਸੌਣਮਲ ਨੇ ਬੇਨਤੀ ਕੀਤੀ, ਮਹਾਰਾਜ ਜੀ ਅਸੀਂ ਜਾ ਰਹੇ ਹਾਂ ਜੰਗਲ ਨੂੰ ਲੱਕੜੀ ਕੱਟਣ ਵਾਸਤੇ, ਅਤੇ ਉੱਥੇ ਤਾਂ ਗੁਰੂ ਨੂੰ ਜਾਣਦੇ ਕੋਈ ਨਹੀਂ, ਬਾਬੇ ਨੂੰ ਜਾਣਦੇ ਕੋਈ ਨਹੀਂ, ਪਹਾੜੀ ਪੱਥਰ ਪੂਜਣ ਵਾਲੇ ਲੋਕ ਨੇ, ਅਤੇ ਅਸੀਂ ਨਾ ਹੀ ਸਾਡੇ ਕੋਲ ਪੈਸਾ ਹੈ ਜਿਹੜਾ ਅਸੀਂ ਮੁੱਲ ਲਿਆਵਾਂਗੇ, ਅਤੇ ਅਸੀਂ ਉੱਥੇ ਕੀ ਕਰਾਂਗੇ ਜਾ ਕੇ, ਸਾਨੂੰ ਦੱਸੋ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉਸ ਟਾਈਮ 'ਤੇ ਫਿਰ ਗੁਰੂ ਅਮਰਦਾਸ ਨੇ ਆਪਣੇ ਹੱਥ ਵਾਲਾ ਰੁਮਾਲ ਸੌਣਮਲ ਨੂੰ ਦਿੱਤਾ ਅਤੇ ਇਹ ਕਹਿ ਤਾ ਵੀ ਇਹ ਇਹਦੀ ਅਜਮਾਇਸ਼ ਵੈਸੇ ਨਹੀਂ ਕਰਨੀ ਵੀ ਆਮ ਤੁਸੀਂ ਇਹਨੂੰ ਪਰਖਣ ਲੱਗ ਪਓ, ਇਹਦੇ ਬਹੁਤ ਸ਼ਕਤੀ ਹੈ, ਮਰਿਆਂ ਨੂੰ ਜਿਉਂਦੇ ਕਰੇਗਾ ਅਤੇ ਜਿਉ ਜਿਉਂਦਿਆਂ ਨੂੰ ਮਾਰ ਦੇਗਾ, ਪਰ ਵਰਤਿਆ ਜੇ ਉੱਥੇ ਜਿੱਥੇ ਤੁਹਾਡੀ ਮਤਲਬ ਵੱਸ ਤੋਂ ਬਾਹਰ ਗੱਲ ਹੋ ਜੇ, ਉੱਥੇ ਇਹਨੂੰ ਵਰਤਣਾ ਇਸ ਚੀਜ਼ ਨੂੰ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਚੱਲ ਕੇ ਜਦੋਂ ਇਹ ਹਰੀਪੁਰ ਸ਼ਹਿਰ 'ਚ ਪਹੁੰਚਦੇ ਨੇ, ਉੱਥੇ ਜਿਹੜਾ ਰਾਜਾ ਹਰੀਸੈਨ ਸੀ ਉਸ ਏਰੀਏ ਦਾ, ਉਸ ਇਕਾਦਸ਼ੀ ਦਾ ਦਿਨ ਸੀ ਅਤੇ ਉੱਥੇ ਮਤਲਬ ਸਾਰੇ ਰਾਤ ਦੇ ਵਿੱਚ ਅੱਗ ਨਹੀਂ ਬਾਲਣੀ।
ਹੂੰ। ਹੂੰ। ਠੀਕ ਹੈ ਜੀ।
ਇਹ ਜਿਹੜੇ ਪੰਜ ਸਿੰਘ ਗਏ ਨੇ, ਇਹਨਾਂ ਨੂੰ ਤਾਂ ਪਤਾ ਨਹੀਂ ਨਾ ਇਕਾਦਸ਼ੀ ਰੱਖਣ ਅਤੇ ਇਹਨਾਂ ਦੇ ਬਾਰੇ ਜਾਣਕਾਰੀ ਕੋਈ ਨਹੀਂ ਸਿੱਖਾਂ ਨੂੰ।
ਠੀਕ ਹੈ ਜੀ।
ਤਾਂ
ਇੱਕ ਜਿਹੜੀ ਆਪਣੀ ਲੰਗਰ ਹਾਲ 'ਚ ਜਿਹੜੀ ਆ ਫੋਟੋ ਲੱਗੀ ਹੋਈ ਹੈ ਜੀ, ਉਹ ਕੌਣ ਸੀਗੀ ਤੇ ਉਹ ਬਾਬਾ ਜੀ ਕੌਣ ਨੇ ਜੀ?
ਉਹ ਉਹਦੇ ਦੱਸ ਉਹਦੇ ਦੱਸ ਰਿਹਾ ਜੀ, ਉਹ ਸਾਰਾ ਕੁਝ ਦੱਸ ਰਿਹਾ। ਇਹ ਜਦੋਂ ਫਿਰ ਉੱਥੇ ਇਹਨਾਂ ਨੇ ਅੱਗ ਬਾਲ ਕੇ ਅਤੇ ਰੋਟੀ ਪਾਣੀ ਲੰਗਰ ਪਛਕਾ ਤਿਆਰ ਕੀਤਾ, ਅਤੇ ਉੱਥੇ ਕਿਸੇ ਨੇ ਜਾ ਕੇ ਚੁਗਲਖੋਰ ਨੇ ਚੁਗਲੀ ਮਾਰਤੀ ਰਾਜੇ ਹਰੀ ਸਿੰਘ ਨੂੰ ਵੀ ਤੁਹਾਡੀ ਤੇ ਇਹ ਤਾਂ ਇਕਾਦਸ਼ੀ ਭੰਗ ਕਰਤੀ, ਪੰਜ ਸਾਧੂ ਆਏ ਨੇ, ਉਹਨਾਂ ਨੇ ਅੱਗ ਬਾਲਤੀ ਏ।
ਹੂੰ। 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 ਹੂੰ।
ਬਾਦਸ਼ਾਹ ਨੇ ਹੁਕਮ ਦਿੱਤਾ ਆਪਣੀਆਂ ਫੌਜਾਂ ਨੂੰ ਵੀ ਜਾ ਫੜ ਕੇ ਲਿਆਓ।
ਹੂੰ।
ਉਹਨਾਂ ਨੂੰ ਫੜ ਕੇ ਲਿਆਂਦਾ ਗਿਆ, ਜੇਲ੍ਹ 'ਚ ਦਿੱਤਾ ਗਿਆ।
ਹੂੰ।
ਉੱਧਰੋਂ ਮਹਾਰਾਜ ਜੀ ਦੀ ਐਸੀ ਕਰਨੀ ਹੋਈ ਕਿ ਜਿਹੜਾ ਬਾਦਸ਼ਾਹ ਦਾ ਲੜਕਾ ਸੀ ਰੁਦਨ ਸੈਨ, ਉਹ ਸੁਰਗਵਾਸ ਹੋ ਗਿਆ।
ਹੂੰ। ਹੂੰ। ਹੂੰ।
ਹਾਹਾਕਾਰ ਮੱਚ ਗਈ ਉੱਥੇ।
ਹੂੰ।
ਅਤੇ ਸਿੱਖਾਂ ਨੇ ਪੁੱਛਿਆ ਵੀ ਕੀ ਗੱਲ ਚੰਗ ਇੱਕਦਮ ਕੀ ਹੋ ਗਿਆ ਇੱਥੇ?
ਠੀਕ ਹੈ ਜੀ।
ਕਹਿੰਦੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਰਾਜੇ ਦਾ ਇਕਲੌਤਾ ਬੇਟਾ ਸੀ, ਉਹ ਚੜ੍ਹਾਈ ਕਰ ਗਿਆ। ਅਤੇ ਸੌਣ ਮਾਲਕ ਕਹਿੰਦਾ ਵੀ ਜੀ ਅਸੀਂ ਇਹਨੂੰ ਜਿੰਦਾ ਕਰ ਦਿਆਂਗੇ।
ਠੀਕ ਹੈ ਜੀ।
ਉਹਨਾਂ ਨੇ ਜਾ ਕੇ ਖਬਰ ਦਿੱਤੀ ਮਹਾਰਾਜ ਜਿਹੜੇ ਸਾਧੂ ਨੇ, ਉਹ ਕਹਿੰਦੇ ਅਸੀਂ ਤੇਰਾ ਲੜਕਾ ਜਿੰਦਾ ਕਰ ਦਿਆਂਗੇ।
ਹੂੰ।
ਉਹਨਾਂ ਵੀ ਲਿਆ ਉਹਨਾਂ ਨੂੰ, ਨਵਾ ਧਵਾ ਕੇ ਇਸ਼ਨਾਨ ਕੀਤਾ, ਕਰਕੇ ਇਸ਼ਨਾਨ ਇੱਕ ਛੰਨਾ ਪਾਣੀ ਦਾ ਮੰਗਾਇਆ, ਮੰਗਾ ਕੇ ਕੋਲ ਰੱਖਿਆ ਅਤੇ ਜਪੁਜੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ ਅਤੇ ਉਹ ਜਿਹੜੀ ਸ਼ਕਤੀ ਬਖਸ਼ੀ ਸੀ ਗੁਰੂ ਅਮਰਦਾਸ ਨੇ ਰੁਮਾਲ ਦੀ, ਉਹਦੀ ਚੁੰਡ ਭਿਓ ਕੇ ਅਤੇ ਲੜਕੇ ਦੇ ਮੂੰਹ 'ਚ ਬੂੰਦਾਂ ਪਾਈਆਂ ਪਾਣੀ ਦੀਆਂ ਅਤੇ ਲੜਕਾ ਰਾਮ ਰਾਮ ਕਰਦਾ ਜਿੰਦਾ ਹੋ ਗਿਆ।
ਹੂੰ। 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 ਠੀਕ ਹੈ ਜੀ।
ਜਦੋਂ ਲੜਕਾ ਜਿੰਦਾ ਹੋ ਗਿਆ, ਮਹਾਰਾਜ ਆਪਣੇ ਰਾਜੇ ਨੂੰ ਬਹੁਤ ਖੁਸ਼ੀ ਹੋਈ ਕਿ ਮੇਰਾ ਲੜਕਾ ਜਿੰਦਾ ਹੋ ਗਿਆ ਹੈ।
ਹੂੰ।
ਉਹਨੇ ਮਾਫੀ ਮੰਗੀ ਅਤੇ ਸਿੱਖ ਬਣ ਗਏ ਉਹ।
ਹੂੰ। ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਕਹਿੰਦਾ ਜੀ ਕੀ ਕਿਵੇਂ ਤੁਸੀਂ ਇਸ ਇਲਾਕੇ 'ਚ ਆਏ ਹੋ, ਕੀ ਕਰਨਾ ਹੈ?
ਹੂੰ।
ਕਹਿੰਦੇ ਅਸੀਂ ਲੱਕੜ ਲੈਣ ਵਾਸਤੇ ਆਏ ਹਾਂ, ਗੋਇੰਦਵਾਲ ਸਾਹਿਬ ਪਹੁੰਚਾਉਣੀ ਹੈ।
ਹੂੰ।
ਉਹਨੇ ਫਿਰ ਆਪਣੀਆਂ ਫੌਜਾਂ ਨੂੰ ਆਰਡਰ ਦਿੱਤਾ ਵੀ ਤੁਸੀਂ ਜੰਗਲ 'ਚ ਲੱਕੜਾਂ ਵੱਢੋ, ਅਤੇ ਤਰਖਾਣਾਂ ਨੂੰ ਆਰਡਰ ਦਿੱਤਾ ਵੀ ਇਹ ਮਤਲਬ ਸਿੱਧੀਆਂ ਕਰਕੇ ਅਤੇ ਤੁਸੀਂ ਬਿਆਸਾ 'ਚ ਰੋੜੋ।
ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਬਿਆਸਾ 'ਚ ਲੱਕੜਾਂ ਰੋੜਦੇ ਰਹੇ, ਗੋਇੰਦਵਾਲ ਕਰਦੇ ਰਹੇ ਸਿੱਖ। ਜਦੋਂ ਲੱਕੜ ਬਹੁਤ ਹੋ ਗਈ, ਗੁਰੂ ਅਮਰਦਾਸ ਨੇ ਚਿੱਠੀ ਲਿਖੀ ਵੀ ਆ ਜਾਓ ਵਾਪਸ।
ਹੂੰ। ਹੂੰ।
ਉੱਥੇ ਪੂਰੀ ਸੇਵਾ ਹੋ ਰਹੀ ਸੀ ਸਿੱਖਾਂ ਦੀ।
ਹੂੰ ਹੂੰ
ਜਦੋਂ ਚਿੱਠੀ ਮਿਲੀ ਤੇ ਇਹਨਾਂ ਵਾਪਸੀ ਤਿਆਰੀ ਕੀਤੀ ਤੇ ਚਾਰ ਸਿੱਖ ਵਾਪਸ ਆਏ, ਸੌਣਮਲ ਉੱਥੇ ਰਹਿ ਗਿਆ।
ਹੂੰ ਹੂੰ ਠੀਕ ਹੈ ਜੀ।
ਸੌਣਮਲ ਨੂੰ ਉੱਥੇ ਗੁਰੂ ਬਣਿਆ ਸੀ, ਰਾਜੇ ਦੇ ਬਰਾਬਰ ਉਹਦੀ ਮਤਲਬ ਗੱਦੀ ਗੱਦੀ 'ਤੇ ਬੈਠਦਾ ਜੀ।
ਹੂੰ ਠੀਕ ਹੈ ਜੀ।
ਤੇ ਚਲੋ ਜੀ, ਜਿਹੜੇ ਚਾਰ ਸਿੱਖ ਆਏ, ਉਸ ਤੋਂ ਬਾਅਦ ਆਪਣਾ ਗੁਰੂ ਅਮਰਦਾਸ ਨੇ ਦੋ ਤਿੰਨ ਚਿੱਠੀਆਂ ਲਿਖੀਆਂ, ਪਰ ਉਹਨੇ ਕੋਈ ਅਸਰ ਨਾ ਕੀਤਾ ਵੀ ਹੁਣ ਤਾਂ ਆਪਾਂ ਨੂੰ ਵਧੀਆ ਇੱਥੇ ਸੇਵਾ ਮਿਲੀ ਹੋਈ ਹੈ, ਆਪਣੀ ਸੇਵਾ ਹੋ ਰਹੀ ਹੈ ਅਤੇ ਆਪਾਂ ਇੱਥੇ ਗੁਰੂ ਅਖਵਾਉਂਦੇ ਹਾਂ।
ਹੂੰ ਹੂੰ ਠੀਕ ਹੈ ਜੀ। ਹੂੰ
ਫਿਰ ਗੁਰੂ ਅਮਰਦਾਸ ਨੇ ਵੇਖਿਆ ਵੀ ਹੁਣ ਸਿੱਖ ਦੇ ਦਿਲ 'ਚ ਥੋੜ੍ਹਾ ਜਿਹਾ ਹੰਕਾਰ ਜਿਹਾ ਆ ਗਿਆ, ਉਹਨੇ ਉਹ ਸ਼ਕਤੀ ਖਿੱਚ ਲਈ ਰੁਮਾਲ ਵਾਲੀ।
ਹੂੰ ਠੀਕ ਹੈ ਜੀ।
ਫਿਰ ਜਦੋਂ ਪਤਾ ਲੱਗਾ ਵੀ ਹੁਣ ਤਾਂ ਆਪਣੇ ਕੋਈ ਸ਼ਕਤੀ ਨਹੀਂ, ਉਹਨੂੰ ਆਪਾਂ ਇਲਾਜ ਕੀ ਕਰਾਂਗੇ ਲੋਕਾਂ ਦਾ।
ਹੂੰ ਹੂੰ
ਫਿਰ ਉਹਨੇ ਗੁ ਆਪਣਾ ਰਾਜੇ ਨੂੰ ਆਖਿਆ ਵੀ ਮੈਂ ਮਹਾਰਾਜ ਮੈਂ ਵਾਪਸ ਜਾਣਾ ਹੈ।
ਹੂੰ
ਉਹਨਾਂ ਕਿਹਾ ਠੀਕ ਹੈ ਜੀ, ਫਿਰ ਤੁਸੀਂ ਜਾ ਆਪਣਾ ਤੁਹਾਡਾ ਗੁਰੂ 'ਚ ਇੰਨੀ ਸ਼ਕਤੀ ਏ ਅਤੇ ਮੈਂ ਵੀ ਉੱਥੇ ਜਾਣਾ, ਦਰਸ਼ਨ ਕਰਨੇ ਚਾਹੁੰਦਾ।
ਹੂੰ ਹੂੰ
ਉਹ ਰਾਜਾ ਅਤੇ ਪਰਿਵਾਰ ਸਮੇਤ ਅਤੇ ਫੌਜਾਂ ਦੇ ਨਾਲ ਰਾਜਾ ਹਰੀ ਸਿੰਘ ਜਿਹੜਾ ਉੱਥੋਂ ਆਇਆ ਗੋਇੰਦਵਾਲ ਸਾਹਿਬ।
ਹੂੰ ਹੂੰ ਹੂੰ
ਪਹਿਲਾਂ ਤਾਂ ਸੋਨਮਾਲ ਨੇ ਜਾ ਕੇ ਮਾਫੀ ਮੰਗੀ, ਨੱਕ ਮੂੰਹ ਰਗੜਿਆ ਵੀ ਮਹਾਰਾਜ ਮੇਥੋਂ ਗਲਤੀ ਹੋ ਗਈ, ਮਾਫ ਕਰੋ, ਅਤੇ ਗੁਰੂ ਬਖਸ਼ਣ ਆ ਰਹੇ।
ਹਾਂਜੀ। ਹੂੰ
ਉਹ ਤੋਂ ਬਾਅਦ ਕਹਿੰਦਾ ਜੀ ਮੇਰੇ ਨਾਲ ਰਾਜਾ ਅਤੇ ਉਹਦੀਆਂ ਰਾਣੀਆਂ ਅਤੇ ਫੌਜ ਆਈ ਨਾਲ, ਉਹਦੇ ਵਾਸਤੇ ਕੀ ਹੁਕਮ ਹੈ?
ਹੂੰ ਹੂੰ
ਉਹਨੇ ਜੀ ਉਹਦੇ ਵਾਸਤੇ ਹੁਕਮ ਇਹ ਵੇ ਵੀ ਲੰਗਰ 'ਚ ਪਹਿਲਾਂ ਪ੍ਰਸਾਦਾ ਛਕੋ, ਪ੍ਰਸਾਦਾ ਛਕ ਕੇ ਚਿੱਟੀਆਂ ਪੋਸ਼ਾਕਾਂ ਹੋਣੀ ਚਾਹੀਦੀਆਂ ਨੇ, ਜੋ ਔਰਤਾਂ ਆਈਆਂ ਨੇ ਉਹ ਘੁੰਡ ਕੱਢ ਕੇ ਮੱਥਾ ਨਾ ਟੇਕਣ।
ਹੂੰ ਹੂੰ ਠੀਕ ਹੈ ਜੀ।
ਇਹ ਤਿੰਨ ਸ਼ਰਤਾਂ ਨੇ ਉਹਦੇ ਵਾਸਤੇ।
ਠੀਕ ਹੈ ਜੀ।
ਚਲੋ ਜੀ, ਰਾਜੇ ਨੇ ਮੰਨ ਲਈਆਂ।
ਹੂੰ
ਲੰਗਰ 'ਚ ਜਾ ਕੇ ਪੰਗਤ 'ਚ ਬਹਿ ਕੇ ਲੰਗਰ ਛਕਿਆ ਅਤੇ ਚਿੱਟੀਆਂ ਪੋਸ਼ਾਕਾਂ ਬਣਾ ਲਈਆਂ।
ਹੂੰ ਹੂੰ
ਉਹ ਤੋਂ ਬਾਅਦ ਮੱਥਾ ਟੇਕਣਾ ਹੀ ਪਹਿਲਾਂ ਆਦਮੀਆਂ ਟੇਕਿਆ, ਮਗਰ ਰਾਣੀਆਂ ਟੇਕਣਾ ਸੀ।
ਹੂੰ
ਉਹਦੇ ਸੱਤ ਰਾਣੀਆਂ 'ਚੋਂ ਜਿਹੜੀ ਪਹਿਲਾਂ ਨਵੀਂ ਵਿਆਹੀ ਸੀ ਨਾ, ਉਹਨੇ ਜਿਹੜੇ ਸੰਗਤ ਵੇਖੀ ਜਾ ਕੇ ਮਹਾਰਾਜ ਚਲੋ ਕੋਈ ਐਸਾ ਭਾਣਾ ਵਰਤਣਾ ਸੀ, ਉਹਨੇ ਘੁੰਡ ਕੱਢ ਲਿਆ।
ਹੂੰ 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 ਹੂੰ
ਗੁਰੂ ਅਮਰਦਾਸ ਬੋਲੇ ਵੀ ਇਹ ਕਮਲੀ ਕਾਹਦੇ ਵਾਸਤੇ ਆਈ ਏ, ਜਿਹਨੇ ਸਾਡੇ ਦਰਸ਼ਨ ਨਹੀਂ ਕਰਦੇ।
ਹੂੰ ਆ ਜਿਹੜੀ ਮਤਲਬ ਅੰਦਰ ਫੋਟੋ ਲੱਗੀ ਹੋਈ ਹੈ।
ਹਾਂਜੀ, ਉਹ ਫੋਟੋ ਉਹਦੀ ਲੱਗੀ ਹੋਈ ਹੈ, ਉਹ ਕਮਲੀ ਹੈ ਜੀ।
ਅੱਛਾ, ਉਹ ਕਮਲੀ ਦੀ ਜੀ ਉਹ। ਠੀਕ ਹੈ ਜੀ।
ਗੁਰੂ ਅਮਰਦਾਸ ਦੇ ਬਚਨਾਂ ਨਾਲ ਕਮਲੀ ਹੋਈ ਸੀ ਉਹ।
ਓਕੇ।
ਉੱਥੇ ਫਿਰ ਉਹਨੇ ਹਾਰ ਸ਼ਿੰਗਾਰ ਕੱਪੜੇ ਪਾੜ ਕੇ ਭੱਜ ਗਈ ਜੰਗਲਾਂ ਨੂੰ।
ਅੱਛਾ ਜੀ।
ਮਗਰ ਫੌਜ ਲਾਈ, ਪਰ ਉਹ ਫੌਜ ਦੇ ਕਾਬੂ ਨਹੀਂ ਆਈ।
ਠੀਕ ਹੈ ਜੀ।
ਜਿਹੜੇ ਕਈ ਦੋ ਚਾਰ ਦਿਨ ਉਹਨੇ ਭਾਲਿਆ, ਪਰ ਬਾਕੀ ਇਲਾਕਾ ਦੂਜੇ ਬਾਦਸ਼ਾਹ ਦਾ ਸੀ।
ਹੂੰ
ਉਹਨੇ ਆਖਿਆ ਵੀ ਚਲੋ ਆਪਾਂ ਨੂੰ ਕਿਹੜਾ ਰਾਣੀਆਂ ਦੀ ਘਾ ਘਾਟ ਏ, ਜੇ ਨਹੀਂ ਲੱਭਦੀ ਤਾਂ ਨਾ ਸਹੀ।
ਠੀਕ ਹੈ ਜੀ। ਹੂੰ
ਉਹ ਆਪਣੀ ਫੌਜ ਲੈ ਕੇ ਵਾਪਸ ਮੁੜ ਗਏ।
ਹੂੰ
ਇਹ ਉਹ ਜੰਗਲ 'ਚ ਰਹਿੰਦੀ ਸੀ ਕਮਲੀ, ਜਿਹੜੀ ਫੋਟੋ ਲੱਗੀ ਹੋਈ ਹੈ।
ਆਹ ਫੋਟੋ ਲੱਗੀ ਹੋਈ ਹੈ ਲੰਗਰ 'ਚ ਅੰਦਰ। ਠੀਕ ਹੈ ਜੀ।
ਕੁਛ ਸਮੇਂ ਬਾਅਦ ਇਹ ਜਿਹੜਾ ਸਾਡਾ ਸੱਜਣ ਸੱਚ ਸੀ, ਇਹ ਉਹ ਜੰਗਲ 'ਚੋਂ ਲੱਕੜਾਂ ਲਿਆਉਂਦਾ ਸੀ, ਇਹਦਾ ਤੇ ਉਹਦਾ ਮਿਲਾਪ ਹੋਣਾ ਸ਼ੁਰੂ ਹੋ ਗਿਆ।
ਹੂੰ ਠੀਕ ਹੈ ਜੀ। ਹਾਂ, ਠੀਕ ਹੈ ਜੀ। ਆਹ ਫੋਟੋ ਲੱਗੀ ਹੋਈ ਹੈ ਜੀ ਜੰਗਲ ਦੇ ਵਿੱਚ ਜੀ।
ਹਾਂਜੀ, ਉਹ ਇਹ ਲੱਕੜਾਂ ਇਕੱਠੀਆਂ ਕਰੇ, ਉਹ ਖਿਲਾਰਦੇ ਕਰੇ, ਇਹ ਲੱਕੜਾਂ ਇਕੱਠੀਆਂ ਕਰੇ, ਉਹ ਖਿਲਾਰਦੇ ਕਰੇ।
ਠੀਕ ਹੈ ਜੀ। ਅੱਛਾ ਜੀ। ਹੂੰ
ਇੱਕ ਦਿਨ ਕਾਫੀ ਹੱਥੋਂ ਪਾਈ ਹੋਏ, ਖੂਨ ਖਾਨ ਉਹਦੇ ਨਕੂਣ ਵੱਧ ਗਏ ਸਨ। ਜਦੋਂ ਪਤਾ ਜੰਗਲਾਂ 'ਚ ਪਸ਼ੂ ਵਰਗੇ ਬੰਦਾ ਹੋ ਜਾਂਦਾ ਹੈ, ਅਤੇ ਨਖੂਨ ਵਧਣ ਕਰਕੇ ਇਹਦੇ ਕਾਫੀ ਉਹਨੇ ਲਹੂ ਵੀ ਕਰ ਕਰਤਾ ਸਿੱਖ ਦਾ।
ਹਾਂਜੀ ਹਾਂਜੀ। ਹੂੰ
ਉਹਨੇ ਗੁਰੂ ਅਮਰਦਾਸ ਅੱਗੇ ਬੇਨਤੀ ਕੀਤੀ ਆਣ ਕੇ ਵੀ ਮਹਾਰਾਜ ਮੈਂ ਬੜਾ ਦੁਖੀ ਹਾਂ, ਉਹ ਇੱਕ ਕਮਲੀ ਉੱਥੇ ਮੈਨੂੰ ਬਹੁਤ ਤੰਗ ਕਰਦੀ ਏ, ਅਤੇ ਮੈਂ ਤਾਂ ਹੋਰ ਪਾਸਿਓਂ ਲੱਕੜਾਂ ਲੈ ਆਵਾਂਗਾ, ਉਹਨੇ ਆਖਿਆ, ਸਿੱਖਾ ਵੀ ਬਾਹਰ ਦੇ ਮਿਲੇ ਨੂੰ ਵਿਛੋੜਦੇ ਤੂੰ ਤਾਂ ਵਿਛੜੇ ਨੂੰ ਮਿਲ ਰਿਹਾ, ਤੂੰ ਉੱਧਰ ਹੀ ਜਾਣਾ ਕੱਲ੍ਹ ਨੂੰ ਵੀ, ਜਦੋਂ ਜਾਣ ਲੱਗਾ ਮੈਨੂੰ ਮਿਲ ਕੇ ਜਾਇਆ ਜੇ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਦੂਜੇ ਦਿਨ ਜਾਣ ਲੱਗਾ, ਗੁਰੂ ਅਮਰਦਾਸ ਨੂੰ ਮਿਲਿਆ।
ਹੂੰ।
ਜਦੋਂ ਮਿਲਿਆ, ਉਹਨੇ ਆਪਣੇ ਪੈਰਾਂ ਦਾ ਜੋੜਾ ਲਾਹ ਕੇ ਦਿੱਤਾ ਵੀ ਜਾ ਲੈ।
ਠੀਕ ਹੈ ਜੀ। ਗੁਰੂ ਆਪਣਾ ਅਮਰਦਾਸ ਜੀ ਨੇ।
ਹਾਂ, ਗੁਰੂ ਅਮਰਦਾਸ ਨੇ ਜੋੜਾ ਲਾਹ ਕੇ ਦਿੱਤਾ।
ਹੂੰ।
ਉਹ ਜੋੜਾ ਉਹਨੇ ਸਿਰ 'ਤੇ ਰੱਖਿਆ ਅਤੇ ਚਲਾ ਗਿਆ ਜੰਗਲ 'ਚ, ਲੱਕੜਾਂ ਇਕੱਠੀਆਂ ਕੀਤੀਆਂ, ਉਹ ਮਤਲਬ ਦਸਾਂਗ 'ਚ ਰੱਖਤਾ ਉਹਨੇ ਜੋੜਾ ਸਾਹਿਬ।
ਹੂੰ। ਠੀਕ ਹੈ ਜੀ।
ਜਦੋਂ ਕਮਲੀ ਨੂੰ ਪਤਾ ਲੱਗ ਗਿਆ ਵੀ ਟਾਈਮ ਹੋ ਗਿਆ, ਉਹਨੇ ਕਮਲ ਕਦਾਰ ਦੀ ਆਈ।
ਹੂੰ।
ਜਦੋਂ ਨੇੜੇ ਹੋਈ, ਉਹਨੇ ਦਸਾਂਗ ਤੋਂ ਜੋੜਾ ਕੱਢਿਆ ਅਤੇ ਕਮਲੀ ਦੇ ਮੱਥੇ ਨਾਲ ਲਾ ਤਾ।
ਹੂੰ। ਹੂੰ। ਹਾਂਜੀ।
ਜਦੋਂ ਮੱਥੇ ਨਾਲ ਲਾਇਆ ਤਾਂ ਉਹਦਾ ਸਰੀਰ ਠੀਕ ਹੋ ਗਿਆ।
ਠੀਕ ਹੈ ਜੀ। ਧੰਨ ਗੁਰੂ ਮਹਾਰਾਜ ਅੱਛਾ ਜੀ।
ਉਹ ਹਾਂਜੀ, ਉਸ ਟਾਈਮ 'ਤੇ ਉਹਦੇ ਤਨ ਦੇ ਉੱਤੇ ਕੱਪੜਾ ਕੋਈ ਨਹੀਂ ਸੀ, ਨੰਗੀ ਸੀ, ਨਗਨ ਵਾਸਤਾ।
ਅੱਛਾ, ਨਗਨ ਅਵਸਥਾ 'ਚ ਸੀ।
ਉਹ ਬਹਿ ਗਈ ਸ਼ਰਮਾ ਕੇ ਜਦੋਂ ਉਹਨੇ ਵੇਖਿਆ ਮੇਰੇ ਸਰੀਰ 'ਤੇ ਕੱਪੜਾ ਨਹੀਂ ਹੈ।
ਠੀਕ।
ਉਹ ਫਿਰ ਜਿਹੜੀ ਚਾਦਰ ਸੀ ਸਿੱਖ ਕੋਲ, ਉਹ ਚਾਦਰ ਉਹਨੇ ਸਿੱਖ ਨੇ ਦਿੱਤੀ ਉਹਨੂੰ।
ਸੱਤ ਹੈ ਜੀ। ਠੀਕ ਹੈ ਜੀ। ਆਹ ਜਿਹੜੇ ਕੀ ਨਾਂ ਸੀਗਾ ਇਹਨਾਂ ਦਾ ਬਾਬਾ ਜੀ?
ਉਹਦੇ ਨਾਲ ਸੱਜਣ ਸੱਚ, ਸੱਚ ਸੱਜਣ ਸੱਚ ਨੇ ਚਾਦਰ ਦਿੱਤੀ, ਉਹਦੇ ਨਾਲ ਉਹਨੇ ਸਰੀਰ ਢੱਕ ਟਕਾ ਲਿਆ।
ਸੱਜਣ ਸਾਥੀ ਨੇ। ਠੀਕ ਹੈ ਜੀ। ਹੂੰ। ਹੂੰ।
ਅਤੇ ਦੋ ਪੰਡਾਂ ਉਹਨਾਂ ਨੇ ਬਾਲਣ ਦੀਆਂ ਤਿਆਰ ਕੀਤੀਆਂ, ਇੱਕ ਆਪ ਚੁੱਕ ਲਈ, ਇੱਕ ਰਾਣੀ ਨੇ ਚੁੱਕ ਲਈ।
ਹੂੰ।
ਅੱਗੜ ਪਿੱਛੜ ਆ ਰਹੇ ਨੇ।
ਠੀਕ ਹੈ ਜੀ।
ਜਦੋਂ ਦਰਬਾਰ ਸਾਹਿਬ 'ਚ ਪਹੁੰਚੇ ਤਾਂ ਗੁਰੂ ਅਮਰਦਾਸ ਖਲੋਤੇ ਹਨ ਦਰਵਾਜ਼ੇ 'ਚ ਹੀ।
ਹੂੰ। ਹੂੰ।
ਉਹਨੇ ਵਾਹ ਕਹੀ ਜੋੜੀ ਸੋਹਣੀ ਆਉਂਦੀ ਏ।
ਠੀਕ ਹੈ ਜੀ।
ਅਤੇ ਉਹ ਕਹਿੰਦਾ, ਮਹਾਰਾਜ ਤੁਸੀਂ ਇਹ ਕੀ ਕੀਤਾ ਹੈ?
ਹੂੰ।
ਮੈਂ ਤਾਂ ਸ਼ਾਦੀਸ਼ੁਦਾ, ਮੇਰੇ ਬੱਚੇ ਨੇ, ਇਹ ਰਾਣੀ ਅਤੇ ਮੈਂ ਜੱਟ।
ਹੂੰ। ਹੂੰ।
ਜਦੋਂ ਮੇਰੇ ਘਰ ਵੇਖਿਆ ਵੀ ਉਹਨੇ ਹੋਰ ਵਿਆਹ ਕਰਾ ਲਿਆ, ਉਹਦਾ ਮੈਨੂੰ ਤੰਗ ਕਰੇਗੀ, ਹੂੰ ਮਾੜਾ ਚੰਗਾ ਬੋਲੇਗੀ, ਅਤੇ ਤੁਸੀਂ ਇਹ ਬਚਨ ਕੀ ਕਰਤੇ?
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਕਹਿੰਦਾ ਜਿਹੜੇ ਬਚਨ ਨੂੰ ਹੋਣੇ ਸਨ ਹੋ ਗਏ।
ਠੀਕ ਹੈ ਜੀ।
ਪਹਿਲੇ ਤੁਸੀਂ ਚਾਦਰ ਦਿੱਤੀ ਇਹਦੇ 'ਤੇ, ਹੂੰ ਦੂਜਾ ਬਚਨ ਨਿਕਲ ਗਏ ਮੂੰਹ 'ਚੋਂ, ਇਹ ਹੁਣ ਤੇਰੀ ਏ, ਤੇਰੀ ਸੇਵਾ ਪੂਰੀ ਹੋ ਗਈ ਏ ਅਤੇ ਤੂੰ ਆਪਣੇ ਪਿੰਡ ਜਾ, ਸਾਡਾ ਪਿੰਡ ਪਿੱਛੇ ਤੁੰਨੀ ਮੱਲਾਂ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਅੱਛਾ, ਉਹਨਾਂ ਨਾਲ ਹੀ ਤੋਰਤੀ ਬਾਬਾ ਜੀ ਨੇ ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਦੂਜਾ ਜੋੜਾ ਵੀ ਜਿਹੜਾ ਸੀ ਉਹ ਵੀ ਲਾਹ ਕੇ ਦੇ ਤਾ ਵੀ ਜੋੜਾ ਵੀ ਲੈ ਜਾਓ ਅਤੇ ਤੁਸੀਂ ਆਪਣੇ ਪਿੰਡ ਜਾਓ, ਤੁਹਾਡੀ ਇਹਦੇ 'ਤੇ ਤਿੰਨ ਰੋਗੀ ਠੀਕ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਇਹ ਪਿੰਡ ਕਿਹੜਾ ਸੀ ਦੀ ਬਾਬਾ ਜੀ ਦਾ ਜੀ, ਜਿਹਨਾਂ ਨੇ ਜੋੜਾ ਲਾਇਆ ਸੀਗਾ ਜੀ ਉਹਦੇ ਕਮਲੀ ਦੇ?
ਪਿੰਡ ਤੁੰਨੀ ਮੱਲਾਂ ਦੀ, ਪਾਕਿਸਤਾਨ 'ਚ।
ਅੱਛਾ, ਧੁੰਨੀ। ਠੀਕ ਹੈ ਜੀ।
ਹਾਂਜੀ, ਉੱਥੋਂ ਅਸੀਂ ਆਏ ਹਾਂ ਪਾਕਿਸਤਾਨ 'ਚੋਂ।
ਠੀਕ ਹੈ ਜੀ, ਤੁਸੀਂ ਪਾਕਿਸਤਾਨ ਦੇ ਹੋ ਜੀ।
ਹਾਂ, ਜ਼ਿਲ੍ਹਾ ਗੁਜਰਾਂਵਾਲਾ, ਤਹਿਸੀਲ ਹਾਫ਼ਿਜ਼ਾਬਾਦ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਈ ਬਾਬੇ।
ਤੇ ਇੱਕ ਜਿਹੜੇ ਆਪਣੇ ਉਰੇ ਸੇਵਾਦਾਰ ਉਰੇ ਆ ਕੇ ਜੀ ਇਹ ਰੱਖ ਲੈਂਦੇ ਨੇ, ਇਹ ਕਾਹਦੇ ਵਾਸਤੇ, ਕਿੰਨੇ ਦਿਨਾਂ ਦੀ ਹੁੰਦੀ ਹੈ?
ਹਾਂਜੀ, ਇਹਦਾ ਕੋਈ ਦਿਨ ਨਹੀਂ ਹੈ, ਕੋਈ ਵਾਰ ਨਹੀਂ ਹੈ, ਕੋਈ ਵਕਤ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਸਰਧਾ ਦੇ ਮੁਤਾਬਕ ਕਈਆਂ ਦੇ ਮਤਲਬ ਜਿਹੜਾ ਸਰਧਾ ਤੁਰਦੇ ਨੇ ਉੱਥੋਂ ਅਰਦਾ ਹਾਂ, ਉਹ ਤੋਂ ਆਉਂਦੇ ਨੇ, ਉਹ ਅਰਦਾਸ ਕਰਕੇ ਤੁਰ ਪੈਣ ਅਤੇ ਉਹਨਾਂ ਦਾ ਅੱਧਾ ਰੋਗ ਤੇ ਰਾਹ 'ਚ ਕੱਟਿਆ ਜਾਂਦਾ ਆਉਣ ਤੋਂ ਪਹਿਲਾਂ ਹੀ।
ਠੀਕ ਹੈ, ਲੰਬੇ ਦੂਰ ਦੂਰੋਂ ਆਉਂਦੇ ਨੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇੱਥੇ ਸਰਧਾ ਅਤੇ ਵਿਸ਼ਵਾਸ ਦੀ ਗੱਲ ਹੈ ਜੀ।
ਠੀਕ ਹੈ ਜੀ।
ਸਰਧਾ ਵਿਸ਼ਵਾਸ ਦੇ ਨਾਲ ਜਿਹੜੇ ਕਿੰਨੇ ਤੋਂ ਕਿੰਨੇ ਰੋਗੀ ਹੋਵੇ ਉਹ ਠੀਕ ਹੋ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅੰਮ੍ਰਿਤਸਰ ਤੋਂ ਬੁੜੀ ਆਈ ਸੀ, ਉਹਨੂੰ ਮਤਲਬ ਗਠੀਏ ਦੀ ਬਿਮਾਰੀ ਸੀ।
ਠੀਕ ਹੈ ਜੀ।
ਉਹਦੀ ਧੀ ਇੱਥੇ ਮਾਨਸਾ ਵਿਆਹੀ ਸੀ ਅਤੇ ਉਹ ਆਪਣੀ ਮਾਂ ਨੂੰ ਲੈ ਕੇ ਆ ਗਈ ਇੱਥੇ ਵੀ ਮੇਰੀ ਮਾਂ ਠੀਕ ਹੋ ਜਾਏਗੀ।
ਹੂੰ। ਠੀਕ ਹੈ ਜੀ।
ਉਹਦਾ ਸਰੀਰ ਇੱਥੇ ਹੀ ਰਹਿੰਦਾ ਸੀ, ਇੱਥੇ ਦੱਸ ਰਹਿੰਦੇ ਹਨ, ਇੱਥੋਂ ਨਾ ਅੱਗੇ ਨਾ ਇੱਧਰ ਥੱਲੇ ਨਾ ਉੱਤੇ ਹੁੰਦੇ ਹਨ।
ਹੂੰ। ਅੱਛਾ ਜੀ, ਬਿਲਕੁਲ ਲੋਟ ਹੋ ਗਏ ਜੀ ਉਹ।
ਹਾਂਜੀ, ਸਾਰਾ ਸਰੀਰ ਜੁੜਿਆ ਸੀ।
ਹੂੰ।
ਜਿਹੜਾ ਪੈਰ ਉਹ ਅੱਗੇ ਚੁੱਕ ਕੇ ਰੱਖਦੇ ਅਤੇ ਫਿਰ ਉਹ ਭਾਰ ਪਾਉਂਦੀ, ਫਿਰ ਦੂਜਾ ਪੈਰ ਅੱਗੇ ਰੱਖਦੇ, ਇਹ ਤਰੀਕੇ ਨਾਲ ਤੁਰ ਕੇ ਆਉਂਦੀ ਸੀ ਉਹ।
ਹੂੰ। ਠੀਕ ਹੈ ਜੀ।
ਪੰਜ ਦਿਨ ਉਹਨਾਂ ਨੇ ਸੇਵਾ ਕੀਤੀ, ਪੰਜ ਦਿਨਾਂ ਤੋਂ ਬਾਅਦ ਬਖਸ਼ਾਤਾ, ਅਰਦਾਸ ਕੀਤੀ।
ਠੀਕ ਹੈ ਜੀ। ਹੂੰ।
ਗੁਰੂ ਅਮਰਦਾਸ ਨੇ ਇੱਕ ਘੰਟੇ 'ਚ ਮਹਾਰਾਜ ਜੀ ਐਸੀ ਕਿਰਪਾ ਹੋ ਗਈ, ਉਹਦਾ ਸਰੀਰ ਨੂੰ ਪਸੀਨਾ ਆਇਆ, ਪਸੀਨਾ ਆਇਆ ਤਾਂ ਖੁੱਲ੍ਹ ਗਿਆ ਸਰੀਰ ਸਾਰਾ।
ਸੱਤ ਹੈ ਜੀ। ਸੱਤ ਹੈ ਜੀ।
ਅਤੇ ਉਹ ਦੂਜੀ ਮੰਜ਼ਿਲ 'ਤੇ ਲੰਗਰ 'ਤੇ ਚੜ੍ਹੇ ਅਤੇ ਉਤਰੇ, ਚੜ੍ਹੇ ਅਤੇ ਉਤਰੇ, ਬੜੀ ਖੁਸ਼।
ਠੀਕ ਹੈ ਜੀ।
ਮਹਾਰਾਜ ਜਾਣੇ ਵੀ ਉਹ ਧੀ ਦੇ ਮਨ ਦੇ ਵਿੱਚ ਕੀ ਆਇਆ ਵੀ ਮੈਂ ਇੱਥੇ ਐਡੀ ਦੂਰੋਂ ਲੈ ਕੇ ਆਈ ਹਾਂ ਅਤੇ ਲੋਕੀ ਹੁਣ ਮੈਨੂੰ ਕੀ ਕਹਿਣਗੇ।
ਠੀਕ ਹੈ ਜੀ।
ਗੁਰੂ ਅਮਰਦਾਸ ਨੇ ਇੱਕ ਘੰਟੇ 'ਚ ਉਹਦੀ ਬਿਮਾਰੀ ਕੱਟੀ ਗਈ।
ਠੀਕ ਹੈ ਜੀ। ਸੱਤ ਜੀ।
ਅਤੇ ਇਸ ਕਰ ਸਰਧਾ ਦੇ ਵਿਸ਼ਵਾਸ ਦੀ ਜੇ ਆਪਾਂ ਆਣ ਕੇ ਸੇਵਾ ਵੀ ਕਰਕੇ ਅਤੇ ਮਨ ਆਪਣਾ ਡਾਵਾਂ ਡੋਲ ਏ, ਸੇਵਾ ਜ਼ਰੂਰ ਆਪਾਂ ਸਰੀ ਆਪਣਾ ਸਰੀਰ ਇੱਥੇ ਵੇ ਅਤੇ ਮਨ ਕਿਤੇ ਤੁਰਿਆ ਫਿਰਦਾ ਹੈ, ਉਹ ਕੁਛ ਨਹੀਂ ਪੱਲੇ ਪੈਂਦਾ ਉਹਦਾ।
ਹੂੰ। ਹੂੰ।
ਕਿ ਜਿਹੜੀ ਚਰਨ ਧੂੜ ਏ ਉਹ ਅਸੀਂ ਘਰ ਵੀ ਦਿੰਦੇ ਹਾਂ, ਘਰ ਵੀ ਲਿਜਾ ਸਕਦੇ ਨੇ, ਜਿੱਥੇ ਕਿ ਮੀਟ, ਸ਼ਰਾਬ, ਬੀੜੀ, ਸਿਗਰਟ, ਤੰਬਾਕੂ, ਜਰਦਾ, ਆਂਡਾ ਨਾ ਹੋਵੇ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਅੱਛਾ, ਚਰਨ ਧੂੜ ਬਾਬਾ ਜੀ ਦੇ ਘਰ ਵੀ ਲਿਜਾ ਸਕਦੇ ਹਾਂ ਜੀ।
ਹਾਂ, ਘਰ ਵੀ ਆਪਣੇ ਜਾ ਸਕਦੇ ਨੇ।
ਠੀਕ ਹੈ ਜੀ।
ਨਸ਼ਾ ਰਹਿਤ ਘਰ ਹੋਣਾ ਚਾਹੀਦਾ ਹੈ,
ਠੀਕ ਹੈ ਜੀ, ਮਤਲਬ ਕੋਈ ਜਰਦਾ ਬੀੜੀ ਕੋਈ ਦਾਰੂ ਵਗੈਰਾ ਨਾ ਖਾਂਦਾ ਪੀਂਦਾ ਹੋਵੇ।
ਕੋਈ ਨਸ਼ਾ ਨਹੀਂ ਹੋਣਾ ਚਾਹੀਦਾ, ਨਾ ਕੋਈ ਬਾਹਰੋਂ ਪੀ ਖਾ ਕੇ ਆ ਜੇ।
ਠੀਕ ਹੈ ਜੀ, ਉਹਦੇ ਵਾਸਤੇ ਫਿਰ ਕੀ ਕਰਨਾ ਪੈਂਦਾ ਉਰੇ ਆ ਕੇ ਜੀ?
ਉਹਦੇ ਵਾਸਤੇ ਚਰਨ ਧੂੜ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਚਰਨ ਧੂੜ ਦੇ ਰਹਿਤ ਮਰਜ਼ਾਦਾ ਦੱਸਦੇ ਹਾਂ, ਖਾਣ ਦੇ ਵਿੱਚ ਜਿਵੇਂ ਕੀ ਖਾਣਾ ਕੀ ਨਹੀਂ, ਦਾਲਾਂ ਖਾਣੀਆਂ ਨੇ ਅਤੇ ਰੋਟੀ ਖਾਣੀ ਹੈ ਅਤੇ ਮਤਲਬ ਦੂਜਾ ਸਬਜ਼ੀਆਂ, ਹੋਰ ਕੋਈ ਚੀਜ਼ ਜਿਹੜੀ ਉਹ ਨਹੀਂ ਖਾਣੀ।
ਠੀਕ ਹੈ ਜੀ। ਵੀ ਕੀ ਖਾਣਾ ਘਰੇ ਕਿਵੇਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦਾਲ ਕਿਸੇ ਕਿਸਮ ਦੀ ਹੋਵੇ, ਮਾਂਹ ਦੀ, ਮੂੰਗੀ ਦੀ, ਮਸਰੀ ਦੀ, ਛੋਲਿਆਂ ਦੀ, ਕੋਈ ਵੀ ਦਾਲ ਖਾ ਸਕਦਾ ਹੈ।
ਹੂੰ। ਠੀਕ ਹੈ ਜੀ।
ਇਹਦੇ 'ਚ ਕਾਲੀ ਮਿਰਚ, ਹਲਦੀ ਅਤੇ ਲੂਣ ਪਾਉਣਾ ਹੈ, ਤਿੰਨ ਚੀਜ਼ਾਂ ਪਾਉਣੀਆਂ ਨੇ।
ਠੀਕ ਠੀਕ ਹੈ ਜੀ।
ਦੇਸੀ ਘਿਓ ਪਾ ਸਕਦੇ ਹਾਂ ਜਿਹਦਾ ਸਰੀਰ ਪਚਾਉਂਦਾ ਹੈ, ਬਾਕੀ ਇਹਦੇ 'ਚ ਕੋਈ ਮਿਰਚ ਮਸਾਲਾ ਹੋਰ ਨਹੀਂ ਪਾਉਣਾ।
ਠੀਕ ਹੈ ਜੀ।
ਇਹ ਤਿੰਨ ਚੀਜ਼ਾਂ ਹੀ ਪਾਉਣੀਆਂ, ਚੌਥਾ ਦੇਸੀ ਘਿਓ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੂੰ ਇੱਥੇ ਇੱਥੇ ਬਣਿਆ ਬਣਾਤਾ ਮਿਲ ਜਾਂਦਾ।
ਲਓ ਜੀ।
ਜਿਹੜੇ ਇੱਥੇ ਰਹਿੰਦੇ ਨੇ ਉਹ ਇੱਥੇ ਜਿਹੜੇ ਕਮਰੇ ਬਣਾਏ ਹੋਏ ਨੇ ਸੱਠ ਸੱਤਰ, ਉਹਨਾਂ ਵਾਸਤੇ ਨੇ ਜਿਨ੍ਹਾਂ ਦੇ ਘਰ 'ਚ ਮੀਟ, ਸ਼ਰਾਬ, ਬੀੜੀ, ਸਿਗਰਟ, ਤੰਬਾਕੂ, ਜਰਦਾ ਚੱਲਦਾ ਹੈ, ਉਹ ਫਿਰ ਇੱਥੇ ਰਹਿ ਕੇ ਰੱਖ ਕਰਦੇ ਨੇ।
ਹੂੰ। ਠੀਕ ਹੈ ਜੀ।
ਬਾਕੀ ਇੱਥੇ ਲੰਗਰ ਅੱਡ ਚੱਲਦਾ ਉਹਨਾਂ ਦਾ, ਦੂਜੇ ਲੰਗਰ
ਠੀਕ ਹੈ ਜੀ। ਉਹ ਜਿਹੜੀ ਰੱਖ ਲੈ ਕੇ ਅੱਡ ਰਹਿਣਾ ਪੈਂਦਾ ਜੀ ਉਹ।
ਹਾਂ ਕਮਰੇ ਅੱਡ ਨੇ, ਲੰਗਰ ਵੀ ਉਹਨਾਂ ਦਾ ਅੱਡ ਬਣਦਾ।
ਅੱਛਾ, ਉਹਨਾਂ ਦਾ ਅੱਡ ਬਣਦਾ ਜਿਹੜੇ ਉਰੇ ਰਹਿੰਦੇ ਨੇ ਜੀ ਸੇਵਾ ਕਰ।
ਹਾਂ, ਉਹਨਾਂ ਉਹ ਜਿਹੜੇ ਰਹਿੰਦੇ, ਹਾਂਜੀ, ਜਿਹੜੇ ਮਤਲਬ ਰੱਖ ਇੱਥੇ ਕਰਨਗੇ ਉਹਨਾਂ ਦਾ ਲੰਗਰ ਇੱਥੇ ਅੱਡ ਬਣਦਾ ਹੈ।
ਠੀਕ ਹੈ ਜੀ, ਜਿਹੜੇ ਦੂਰੋਂ ਆਉਂਦੀ ਹੈ ਸੰਗਤ ਜੀ। ਠੀਕ ਹੈ ਜੀ। ਉਹਨਾਂ ਦਾ ਅੱਡ ਬਣਦਾ ਜੀ, ਜਿਹੜੀ ਦੂਜੀ ਸੰਗਤ ਵਾਸਤੇ ਅੱਡ ਬਣਦਾ ਜੀ।
ਹਾਂ, ਅਤੇ ਦੂਜੀ ਸੰਗਤ ਉਹਦਾ ਅੱਡ ਬਣਦਾ ਜੀ।
ਠੀਕ ਹੈ ਜੀ।
ਹਾਂਜੀ, ਰਹਿਣ ਬਹਿਣ ਦਾ ਵੀ ਬੰਦੋਬਸਤ ਪੂਰਾ ਹੈ ਅਤੇ ਮ ਮਹਾਰਾਜ ਦੀ ਕਿਰਪਾ ਨਾਲ ਪੂਰੀ ਮਹਿਮਾ ਚੱਲ ਰਹੀ ਜੀ ਇੱਥੇ ਜੀ।
ਹੂੰ। ਠੀਕ ਹੈ ਜੀ। ਕੈ ਦਿਨ ਰਹਿਣਾ ਪੈਂਦਾ ਜਿਹੜੀ ਉਹ ਰੱਖ ਲੈਂਦੇ ਜੀ?
ਇੱਥੇ ਵੱਧ ਤੋਂ ਵੱਧ ਛੇ ਸੱਤ ਦਿਨ ਰੱਖਦੇ ਨੇ ਜੀ।
ਠੀਕ ਹੈ ਜੀ।
ਜ਼ਿਆਦਾ ਜੇ ਰੋਗੀ ਹੋਵੇ ਉਹਨੂੰ ਜ਼ਿਆਦਾ ਦਿਨ ਵੀ ਦੇ ਦਿੰਦੇ ਨੇ।
ਠੀਕ ਹੈ ਜੀ।
ਜੇ ਕੋਈ ਉਂਝ ਆ ਜਾਣ ਬੁੱਝ ਕੇ ਇੱਥੇ ਰੋਕੇ ਤਾਂ ਉਹਨੂੰ ਫਿਰ ਕਮਰੇ 'ਚੋਂ ਕੱਢਣਾ ਵੀ ਪੈਂਦਾ।
ਠੀਕ ਹੈ ਜੀ।
ਕਈ ਇੱਥੇ ਬਾਹਲੇ ਧੱਕੇ ਨਾਲ ਰਹਿਣ ਪੈਂਦੇ, ਬਿਮਾਰੀ ਨਾ ਵੀ ਹੋਵੇ ਚਲੋ ਵੀ ਆਪਾਂ ਨੂੰ ਫਰੀ ਦਾ ਖਾਣਾ ਪੀਣਾ ਮਿਲੀ ਜਾਂਦਾ।
ਧੱਕੇ ਨਾਲ ਵੀ ਰਹਿਣ ਲੱਗ ਜਾਂਦੇ ਨੇ। ਠੀਕ ਹੈ ਜੀ। ਓਕੇ।
ਕਈ ਐਸੇ ਵੀ ਆ ਜਾਂਦੇ ਨੇ ਇੱਥੇ ਉਹ।
ਠੀਕ ਹੈ ਜੀ। ਲਓ ਜੀ, ਸਾਨੂੰ ਬਹੁਤ ਖੁਸ਼ੀ ਹੋਈ ਜੀ ਬਾਬਾ ਜੀ ਨੇ ਮਿਲ ਕੇ। ਇਹ ਮੱਲ ਪਰਿਵਾਰ ਚੋਂ ਨੇ ਜਿਨ੍ਹਾਂ ਦੀ ਮਤਲਬ ਕਈ ਪੁਰਾਣੀ ਮਤਲਬ ਪੀੜ੍ਹੀਆਂ ਬਾਬਾ ਜੀ ਦੀ ਇਹ ਜੋੜਾ ਸਾਹਿਬ ਦੀ ਸੇਵਾ ਕਰਦੇ ਆ ਰਹੇ ਨੇ।
ਜਿਨ੍ਹਾਂ ਨੂੰ ਮਤਲਬ ਜੀ ਕਮਲਾਪਣਾ ਹੈ ਜਾਂ ਬੌਲੇ ਕਮਲੇ ਨੇ ਜਾਂ ਬੋਲ ਨਹੀਂ ਸਕਦੇ ਜਾਂ ਹਲਕੇ ਕੁੱਤੇ ਦਾ ਕੱਟਿਆ ਹੋਇਆ, ਕੈਂਸਰ ਤੱਕ ਦੀਆਂ ਵੀ ਉਰੇ ਜੀ ਬਿਮਾਰੀਆਂ ਲੋਟ ਹੋਈਆਂ ਨੇ। ਜੇ ਤੁਹਾਨੂੰ ਵੀ ਕਿਸੇ ਦੇ ਪਰਿਵਾਰ ਦੇ ਵਿੱਚ ਕਿਸੇ ਨੂੰ ਬਿਮਾਰੀ ਹੈ, ਰੋਗ ਹੈ, ਬੱਚੇ ਦੀ ਵੀ ਜੀ ਉਰੇ ਸੁੱਖ ਪੂਰੀ ਹੁੰਦੀ ਹੈ।
ਜੇ ਕਿਸੇ ਨੂੰ ਬੱਚਾ ਵੀ ਬੱਚਾ ਨਹੀਂ ਹੁੰਦਾ, ਬੱਚਾ ਵੀ ਹੋ ਜਾਂਦਾ ਜੀ ਇੱਥੇ।
ਤੁਸੀਂ ਉਰੇ ਆ ਕੇ ਜੀ ਗੁਰੂ ਘਰ ਪੈਂਹਠ ਸਾਹਿਬ ਸੈਦੇ ਵਾਲੇ ਸੱਚੀ ਮੰਜੀ ਉਰੇ ਆ ਕੇ ਤੁਸੀਂ ਆਪਦੀ ਅਰਦਾਸ ਅਰਜ਼ ਦੁਆ ਕਰ ਸਕਦੇ ਹੋ ਤੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਲੋਕੇਸ਼ਨ ਕਿਹੜੀ ਪੈ ਜਾਂਦੀ ਵੀ ਮਤਲਬ ਕਿੱਥੇ ਆਣਾ ਹੋਵੇ ਜੇ ਦੂਰੋਂ ਸੰਗਤ ਨੇ ਜੀ?
ਇਹ ਜੀ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਸੈਦੇ ਵਾਲਾ ਜੀ।
ਠੀਕ ਹੈ ਜੀ।
ਹਾਂਜੀ, ਬੁਢਲਾਡਾ ਆਪਣੇ ਬੋਹਾ ਲੋ ਵੀ ਆ ਜਾਂਦੇ ਨੇ ਜੀ, ਇਹਦੇ ਬਰੇਟੇ ਲੋ ਵੀ ਆ ਸਕਦੇ ਨੇ, ਬੁਢਲਾਡੇ ਲੋ ਵੀ ਆ ਸਕਦੇ ਨੇ।
ਹੂੰ ਠੀਕ ਹੈ।
ਤਿੰਨ ਪਾਸੇ ਰਸਤਾ ਹੈ ਜੀ ਆਉਣ ਜਾਣ ਦਾ।
ਠੀਕ ਹੈ ਜੀ। ਲਓ ਜੀ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦਾ ਭਲਾ ਹੋ ਜੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।